ਮੇਰੇ ਘਰੇ ਜਾ ਕੇ ਰੇਡ ਕੀਤੀ। ਮੈਂ ਤਾਂ ਹੈਰਾਨ ਆ, ਮੇਰੀ ਬੇਟੀ ਆ ਸੋਲਾਂ ਸਾਲ ਦੀ, ਮੈਂ ਕਹਿੰਦਾ ਮੇਰੇ ਤੋਂ ਉਹਦਾ ਹਾਲ, ਮੰਤਰੀ ਜੀ ਨੇ ਵੀ ਦੱਸਿਆ, ਮੇਰੇ ਤੋਂ ਹਾਲ ਉਹਦਾ ਦੇਖ ਨਹੀਂ ਹੋਇਆ। ਹੁਣ ਵੀ ਮੈਨੂੰ ਐਡਾ ਮੈਂ ਮੇਰਾ ਪਰਿਵਾਰ ਸਟ੍ਰੈਸ 'ਚ ਆ ਵੀ ਇਹਨਾਂ ਦਾ ਇਹ ਨਹੀਂ ਪਤਾ ਵੀ ਕਿਹੜੇ ਟਾਈਮ ਮੇਰੇ ਨਾਲ ਕੀ ਕਰਾ ਦੇਣ ਇਹ ਜਾਂ ਮੇਰੇ ਪਰਿਵਾਰ ਨਾਲ ਕੀ ਕਰਾ ਦੇਣ। ਮੈਂ ਤਾਂ ਹੈਰਾਨ ਆ ਯਾਰ, ਮੈਂ ਇਕੱਲਾ ਹੀ ਪ੍ਰਧਾਨ ਇਹ ਇਹ ਬਣ ਗਿਆ ਜਿਹੜਾ ਇੰਨੇ, ਦੱਸੋ ਕਿੱਡੀ ਕੁ ਉਹ ਗੱਲ ਆ ਇਹ। ਮੈਂ ਕਹਿੰਦਾ ਜਾਂਚ ਕਰਾਉਣ, ਸੀਬੀਆਈ ਤੋਂ ਕਰਾਉਣ, ਜਿਹੜੀ ਮਰਜ਼ੀ ਜਾਂਚ ਕਰਾਉਣ, ਚਾਰ ਸਾਲਾਂ 'ਚ ਜੇ ਇੱਕ ਵੀ ਪ੍ਰਧਾਨ ਦਾ ਕੋਈ ਘਪਲਾ ਨਿਕਲਦਾ, ਮੈਂ ਕਹਿੰਦਾ ਮੈਂ ਕਹੂੰਗਾ ਮੈਨੂੰ ਫਾਂਸੀ ਲਾ ਦੇਣ। ਪਰ ਇਹ ਪਿਕ ਐਂਡ ਚੂਜ਼ ਵਾਲੀਆਂ ਕੀ ਗੱਲਾਂ ਨੇ? ਜਿਹਦੇ 'ਚ ਮੇਰਾ ਰੋਲ ਹੀ ਨਹੀਂ ਕੋਈ, ਉਹਦੇ 'ਚ ਵੀ ਮੈਨੂੰ ਇਨਵੋਲਵਮੈਂਟ। ਮੈਂ ਤਾਂ ਹੈਰਾਨ ਆ, ਮੈਂ ਤਾਂ ਪਹਿਲੀ ਸਰਕਾਰ ਦੇਖੀ ਆ ਕਹਿੰਦੇ ਆਮ ਆਦਮੀ, ਮੈਂ ਤਾਂ ਹੈਰਾਨ ਆ, ਮੈਂ ਦੱਸੋ ਕਿਹੜਾ ਲੈਂਡਲੋਰਡ ਆਦਮੀ ਆ। ਮੰਡੀ 'ਚੋਂ ਮੈਂ ਮੰਡੀ 'ਚ ਜੌਬ ਕਰਦਾ, ਇੱਕ ਪ੍ਰਾਈਵੇਟ ਜੌਬ ਕਰਦਾ ਮੈਂ, ਚਲੋ ਮਾਲਕ ਨੇ ਸ਼ੋਹਰਤ ਦੇਤੀ, ਪਰ ਇਹ ਪਤਾ ਨਹੀਂ ਇਹ ਲੋਕਾਂ ਤੋਂ ਕਿਉਂ ਨਹੀਂ ਜਰੀ ਜਾ ਰਹੀ।
ਪ੍ਰਧਾਨ ਜੀ, ਹੁਣ ਤੁਹਾਡਾ ਅਗਲਾ ਸਟੈਪ?
ਬੀਰੂ ਵਾਲੀ ਗਲੀ ਦੇ ਕਥਿਤ ਤੌਰ ਤੇ ਘਪਲੇ ਨੂੰ ਲੈ ਕੇ ਨਗਰ ਕੌਂਸਲ ਦੇ ਪ੍ਰਧਾਨ ਤੇ ਪਰਚਾ ਦਰਜ ਹੋ ਗਿਆ ਸੀ। ਪਰਚਾ ਦਰਜ ਹੋਣ ਤੋਂ ਬਾਅਦ ਨਗਰ ਕੌਂਸਲ ਦੀ ਪ੍ਰਧਾਨਗੀ ਦੀ ਸੀਟ ਖਾਲੀ ਹੋ ਗਈ ਸੀ ਤੇ ਅੱਜ ਪ੍ਰਧਾਨ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਨੇ ਉਹਨਾਂ ਨੂੰ ਮੁੜ ਪ੍ਰਧਾਨਗੀ ਦੀ ਕੁਰਸੀ ਤੇ ਬਿਠਾਇਆ। ਮੁੜ ਪ੍ਰਧਾਨਗੀ ਦੀ ਕੁਰਸੀ ਤੇ ਸੰਭਾਲਣ ਤੋਂ ਬਾਅਦ ਪ੍ਰੈਸ ਕਾਨਫਰੰਸ ਦੌਰਾਨ ਪ੍ਰਧਾਨ ਨੇ ਭਾਵੁਕ ਹੁੰਦੇ ਹੋਏ ਕੁਝ ਨਗਰ ਕੌਂਸਲਰਾਂ ਅਤੇ ਮੌਜੂਦਾ ਸਰਕਾਰ ਤੇ ਦੋਸ਼ ਲਗਾਇਆ ਕਿ ਉਹਨਾਂ ਨੂੰ ਜਾਣਬੁੱਝ ਕੇ ਕੇਸਾਂ ਵਿੱਚ ਫਸਾਇਆ ਜਾ ਰਿਹਾ ਹੈ। ਉਧਰ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੇ ਉਸ ਗਲੀ ਕੋਲ ਜਾ ਕੇ ਇੱਕ ਪ੍ਰੈਸ ਵਾਰਤਾ ਕੀਤੀ ਤੇ ਕਿਹਾ ਕਿ ਇਹ ਉਹ ਗਲੀ ਹੈ ਜਿਹੜੀ ਬਣੀ ਹੀ ਨਹੀਂ, ਪਰ ਕਈ ਲੱਖ ਰੁਪਏ ਦਾ ਇਸ ਵਿੱਚ ਕਥਿਤ ਤੌਰ ਤੇ ਘਪਲਾ ਹੋਇਆ ਹੈ।
ਵੀ ਇਹ ਹੈ ਜੀ, ਜਿਹੜਾ ਪ੍ਰਧਾਨ ਨਗਰ ਕੌਂਸਲ ਨੇ ਅੱਜ ਬਿਆਨ ਦਿੱਤਾ ਕਿ ਮੇਰੇ ਨੂੰ ਝੂਠੇ ਕੇਸਾਂ 'ਚ ਫਸਾਇਆ ਜਾ ਰਿਹਾ, ਮੇਰੇ ਨਾਲ ਧੱਕਾ ਕੀਤਾ ਜਾ ਰਿਹਾ, ਅਸੀਂ ਉਸੇ ਸੰਬੰਧ ਵਿੱਚ ਅੱਜ ਉਸ ਜਗ੍ਹਾ ਤੇ ਆਏ ਹਾਂ ਜਿੱਥੇ ਭ੍ਰਿਸ਼ਟਾਚਾਰ ਹੋਇਆ। ਇਹ ਉਹ ਬੀਰੂ ਕਰਿਆਨੇ ਵਾਲੀ ਗਲੀ ਆ ਜਿਹਨੂੰ ਪੱਟ ਕੇ ਇਹਦਾ ਮਲਬਾ ਚੁਕਾਇਆ ਗਿਆ, ਇੱਥੇ ਰੋੜੀ ਪਾਈ ਗਈ, ਇੱਥੇ ਰੋਡ ਗਲੀਆਂ ਲਾਈਆਂ ਗਈਆਂ, ਇੱਥੇ ਮੇਨ ਹੋਲ ਬਣਾਏ ਗਏ, ਇੱਥੇ ਟਾਈਲਾਂ ਲਾਈਆਂ ਗਈਆਂ। ਅਸੀਂ ਤੁਹਾਨੂੰ ਇਹ ਮੀਡੀਆ ਰਾਹੀਂ ਦਿਖਾਉਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਗਲੀ ਆ, ਇਹ ਗਲੀ 'ਚ ਕੋਈ ਕੰਮ ਨਹੀਂ ਹੋਇਆ ਹੋਇਆ। ਇੱਥੇ ਪ- ਖੰਨਾ ਨਗਰ ਕੌਂਸਲ 'ਚ ਭ੍ਰਿਸ਼ਟਾਚਾਰ ਹੋਇਆ। ਤਿੰਨ ਲੱਖ ਸਤਾਰਾਂ ਹਜ਼ਾਰ ਰੁਪਈਆ ਉਹ ਕਿੱਥੇ ਗਿਆ? ਸਾਨੂੰ ਪ੍ਰਧਾਨ ਜੀ ਇਹ ਦੱਸ ਦੇਣ ਵੀ ਇਹ ਗਲੀ ਬਣੀ ਆ ਕਿ ਨਹੀਂ ਬਣੀ। ਇੱਥੇ ਦਾ ਕੌਂਸਲਰ ਵੀ ਇਹੀ ਕਹਿੰਦਾ ਵੀ ਗਲੀ ਬਣੀ ਨਹੀਂ, ਠੇਕੇਦਾਰ ਕਹਿੰਦਾ ਗਲੀ ਬਣੀ ਨਹੀਂ। ਹੋਰ ਕੀ ਸਬੂਤ ਚਾਹੀਦਾ? ਖੰਨਾ ਦੇ ਲੋਕਾਂ ਨੂੰ ਇਹ ਗੁੰਮਰਾਹ ਕਰ ਰਹੇ ਨੇ। ਸੱਚ ਤੁਹਾਡੇ ਸਾਹਮਣੇ ਆ। ਜੇ ਇਹ ਗਲੀ ਬਣੀ ਹੁੰਦੀ, ਤੁਹਾਡੇ ਸਾਹਮਣੇ ਹੁੰਦੀ, ਕਿਉਂਕਿ ਇੱਥੇ ਕੋਈ ਕੰਮ ਨਹੀਂ ਹੋਇਆ, ਭ੍ਰਿਸ਼ਟਾਚਾਰ ਹੋਇਆ, ਪ੍ਰਧਾਨ ਕਰਪਟ ਆ। ਨਗਰ ਕੌਂਸਲ 'ਚ ਜੋ ਕੁਝ ਹੋਇਆ ਉੱਥੇ ਦੀਆਂ ਰਿਪੋਰਟਾਂ ਮੁਤਾਬਕ ਹੋਇਆ। ਜੇ ਇਹ 'ਤੇ ਕੋਈ ਪਰਚਾ ਵੀ ਹੋਇਆ, ਕਾਨੂੰਨ ਦੇ ਤਹਿਤ ਹੋਇਆ, ਉਹਦੇ ਵਿੱਚ ਕੋਈ ਧੱਕੇਸ਼ਾਹੀ ਨਹੀਂ ਹੈਗੀ। ਜੋ ਬਣਦੀ ਕਾਰਵਾਈ ਆ, ਜਿਹੜਾ ਵੀ ਭ੍ਰਿਸ਼ਟਾਚਾਰ ਕਰੂਗਾ ਉਹਦੇ ਖਿਲਾਫ ਇਹ ਕਾਰਵਾਈ ਹੋਊਗੀ। ਮੈਂ ਤਾਂ ਮੀਡੀਆ ਨੂੰ ਇਹੀ ਦਿਖਾਉਣਾ ਚਾਹੁੰਦਾ ਸੀ ਇੱਥੇ ਆ ਕੇ ਵੀ ਆਹ ਤੁਹਾਡੇ ਸਾਹਮਣੇ ਆ, ਸੱਚ ਝੂਠ ਕੀ ਆ। ਆਹ ਬਿੱਲ ਦੇ ਵਿੱਚ ਦੇਖ ਲਓ, ਇਸੇ ਗਲੀ ਦਾ ਬਿੱਲ ਬਣਿਆ ਹੋਇਆ।
ਬੀਰੂ ਕਰਿਆਨੇ ਵਾਲਿਆ, ਬੀਰੂ ਕਰਿਆਨੇ ਵਾਲੀ ਗਲੀ ਦੇ ਵਿੱਚ ਕੱਲੀ ਕੱਲੀ ਆਈਟਮ ਲਿਖੀ ਹੋਈ ਆ ਉਹਨਾਂ ਨੇ ਵੀ ਕਿੰਨਾ ਮਲਬਾ ਇੱਥੋਂ, ਕਿੰਨਾ ਆਪਣਾ ਆਰ ਸੀ ਸੀ ਗਲੀ ਪੱਟੀ ਗਈ ਆ, ਉਹਦਾ ਮਲਬਾ ਚਕਾਈ ਦਾ ਅਲੱਗ ਬਿੱਲ ਬਣਿਆ ਹੋਇਆ, ਲਾਲ ਰੋੜੀ ਅਲੱਗ ਪਾਈ ਗਈ ਆ, ਸੱਤਰ ਹਜ਼ਾਰ ਦੀਆਂ ਪੈਪਾਂ ਪਾਈਆਂ ਹੋਈਆਂ ਨੇ।
ਸੁਰਿੰਦਰ, ਥੱਲੇ ਕਰ।
ਇੱਥੇ ਕੋਈ ਇਹੋ ਜਿਹਾ ਕੰਮ ਹੋਇਆ ਹੀ ਨਹੀਂ, ਨਾ ਇੱਥੇ ਟਾਇਲ ਲੱਗੀ ਆ, ਬਿਲਕੁਲ ਤੁਹਾਡੇ ਸਾਹਮਣੇ ਆ, ਸੱਚ ਦਾ ਸੱਚ ਜੋ ਵੀ ਹੈ ਤੁਹਾਡੇ ਸਾਹਮਣੇ ਆ।
ਜਿਵੇਂ
ਜਿਹੜੇ ਨਗਰ ਕੌਂਸਲ ਦੇ ਜਿੰਨੇ ਵੀ ਐਮਸੀ ਚੁਣੇ ਜਾਂਦੇ ਨੇ, ਉਹ ਇਹਨਾਂ ਕੰਮ ਗੱਲਾਂ ਲਈ ਉਹ ਚੁਣੇ ਜਾਂਦੇ ਨੇ ਕਿ ਨਿਗਰਾਨ ਕਮੇਟੀ ਹੁੰਦੀ ਆ, ਤਾਂ ਕਿ ਜੋ ਵੀ ਖੰਨੇ ਦੇ ਸਾਡੇ ਅਧਿਕਾਰੀ ਨੇ ਨਗਰ ਕੌਂਸਲ ਦੇ, ਉਹ ਕੋਈ ਭ੍ਰਿਸ਼ਟਾਚਾਰ ਨਾ ਕਰ ਸਕਣ।
ਹੂੰ ਹੂੰ
ਦੇਖੋ, ਸਾਡੀ ਡਿਊਟੀ ਆ ਇਹ, ਸਾਨੂੰ ਲੋਕਾਂ ਨੂੰ ਇਸ ਲਈ ਚੁਣਿਆ ਜਾਂਦਾ ਵੀ ਅਸੀਂ ਇਹਨਾਂ ਤੇ ਨਿਗਾਹ ਰੱਖੀਏ। ਪ੍ਰਧਾਨ ਦੇ ਕਾਊਂਟਰ ਸਾਈਨ ਤਾਂ ਕਰਾਏ ਜਾਂਦੇ ਨੇ ਕੋਈ ਗਲਤ ਚੈੱਕ ਨਾ ਕੱਟਿਆ ਜਾਵੇ, ਕੋਈ ਗਲਤ ਪੇਮੈਂਟ ਨਾ ਕੀਤੀ ਜਾਵੇ।
ਹੂੰ
ਜੇ ਕੋਈ ਪ੍ਰਧਾਨ ਕਹਿੰਦਾ ਮੈਂ ਬੇ ਬੇਕਸੂਰ ਹਾਂ, ਮੈਨੂੰ ਐਂ ਦੱਸੋ, ਜਿਹੜਾ ਇਹ ਕਾਨੂੰਨ ਦੇ ਤਹਿਤ ਪ੍ਰਧਾਨ ਦੇ ਸਾਈਨ ਕਰਾਏ ਜਾਂਦੇ ਨੇ, ਕਿਉਂ ਕਰਾਏ ਜਾਂਦੇ ਨੇ?
ਨਹੀਂ, ਉਹਨਾਂ ਕਹਿਣ ਦਾ ਮਤਲਬ ਵੀ ਈਓ ਵੀ ਸੀ, ਦੂਸਰੇ ਅਧਿਕਾਰੀ ਵੀ ਸੀ ਨਾਲ।
ਇਹ ਤਾਂ ਕਰਵਾਏ ਜਾਂਦੇ ਨੇ।
ਹਾਂਜੀ।
ਇੱਕ ਇੱਕ ਉਹਦੇ ਵਿੱਚ
ਪ੍ਰਧਾਨ, ਤੁਹਾਨੂੰ ਮੈਂ ਦੱਸਦਾ, ਪ੍ਰਧਾਨ ਗਿਆ ਉੱਥੇ ਸਿਰਫ ਕਮਿਸ਼ਨ ਲੈਣ ਨੂੰ ਬੈਠਾ।
ਹਾਂਜੀ।
ਸਾਰੇ ਸ਼ਹਿਰ ਨੂੰ ਪਤਾ ਨਗਰ ਕੌਂਸਲ 'ਚ ਕੀ ਹੁੰਦਾ। ਅਸੀਂ ਹਮੇਸ਼ਾ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਉਠਾਉਂਦੇ ਆਏ ਹਾਂ। ਅੱਜ ਫੇਰ ਅਸੀਂ ਸਾਥੀਆਂ ਨਾਲ ਖੜੇ ਹਾਂ ਇੱਥੇ। ਨਗਰ ਕੌਂਸਲ ਦੇ ਵਿੱਚ ਸਾਡੀ ਡਿਊਟੀ ਹੈ, ਜੇ ਕਿਤੇ ਗਲਤ ਕੰਮ ਹੁੰਦਾ ਉਹ ਅਸੀਂ ਦੇਖਣਾ।
ਹੂੰ
ਪ੍ਰਧਾਨ ਦੀ ਜ਼ਿੰਮੇਵਾਰੀ ਹੈ ਕੋਈ ਗਲਤ ਪੇਮੈਂਟ ਨਾ ਹੋ ਜਾਵੇ। ਪ੍ਰਧਾਨ ਕਿਵੇਂ ਕਹਿੰਦਾ ਆਪਣੇ ਆਪ ਨੂੰ ਬੇਕਸੂਰ?
ਹਾਂਜੀ।
ਸਾਰੀ ਜ਼ਿੰਮੇਵਾਰੀ ਪ੍ਰਧਾਨ ਦੀ ਬਣਦੀ ਆ। ਪ੍ਰਧਾਨ ਮੌਕੇ ਤੇ ਚੈੱਕ ਕਰਕੇ ਗਲੀ ਦਾ ਬਿੱਲ ਤਾਂ ਪੇਮੈਂਟ ਕਰਦਾ।
ਹੂੰ
ਪ੍ਰਧਾਨ ਮੌਕਾ ਦੇਖਣ ਆਉਂਦਾ, ਸਾਰੇ ਸ਼ਹਿਰ ਨੂੰ ਪਤਾ, ਸਾਰੇ ਅਫਸਰਾਂ ਨੂੰ ਪਤਾ ਵੀ ਕੀ ਕੁਝ ਹੁੰਦਾ। ਆਪਾਂ ਇਕੱਲੇ ਅਫਸਰਾਂ ਤੇ ਦੋਸ਼ ਸੁੱਟ ਦਿੰਦੇ ਆ, ਮੇਨ ਕੌਣ ਆ ਜ਼ਿੰਮੇਵਾਰ? ਜੇ ਇਹ ਗਲੀ ਬਣਾਉਣ ਦੀ ਲੋੜ ਹੀ ਨਹੀਂ ਸੀਗੀ ਇਹਦੀ ਇੱਥੇ, ਕਿਉਂ ਐਸਟੀਮੇਟ ਬਣਿਆ?
ਹਾਂਜੀ
ਐਸਟੀਮੇਟ ਕਿਉਂ ਬਣਾਇਆ ਗਿਆ ਵਧੀਆ ਗਲੀ ਦਾ?
ਟੈਂਡਰ ਕਿਉਂ ਲਾਇਆ?
ਗਲਤ ਟੈਂਡਰ ਲਾਇਆ ਗਿਆ। ਚਲੋ ਟੈਂਡਰ ਲੱਗ ਗਿਆ, ਨਹੀਂ ਇੱਥੇ ਪੈਸਾ ਲੱਗਣਾ ਸੀ, ਕਿਉਂ ਬਿੱਲ ਬਣਾਇਆ ਗਿਆ? ਭ੍ਰਿਸ਼ਟਾਚਾਰ ਸਾਡੇ ਉਸ ਟਾਈਮ ਸੀਵਰੇਜ ਵੀ ਬਹੁਤ ਵੱਡਾ ਹੋਇਆ ਸੀ, ਉਹ ਵੀ ਘਟਾਲੇ ਦੱਸਾਂਗੇ ਅਸੀਂ, ਕਿਹੜੀਆਂ ਨਜਾਇਜ਼ ਕਲੋਨੀਆਂ 'ਚ ਗਲੀਆਂ ਬਣੀਆਂ ਨੇ, ਕਿਹੜੀਆਂ ਨਜਾਇਜ਼ ਕਲੋਨੀਆਂ 'ਚ ਸੀਵਰੇਜ ਪਿਆ, ਸਾਡੇ ਕੋਲ ਉਹ ਵੀ ਆ।
ਹਾਂਜੀ
ਬਿਲਕੁਲ ਖੇਤਾਂ 'ਚ ਸੀਵਰੇਜ ਪਿਆ ਸੀ ਉਸ ਟਾਈਮ ਦੇ ਵਿੱਚ, ਔਰ ਨਜਾਇਜ਼ ਗਲੀਆਂ ਬਣ ਗਈਆਂ ਉੱਥੇ।
ਹਾਂਜੀ।
ਉਹ ਭ੍ਰਿਸ਼ਟਾਚਾਰ ਹਲੇ ਹੋਰ ਉਜਾਗਰ ਕਰਾਂਗੇ। ਆਹ ਤਾਂ ਸਾਡੀ ਇੱਕ ਉਹ ਗਲੀ ਆ ਜਿਹਦਾ ਕੋਈ ਕੰਮੇ ਨਹੀਂ ਹੋਇਆ।
ਨੀਟਾ ਜੀ, ਜਿਹੜੇ ਪ੍ਰਧਾਨ ਦੇ ਨਾਲ ਨਾਲ ਕੀ ਜਿਹੜੇ ਅਧਿਕਾਰੀ ਨੇ ਉਹ ਵੀ ਦੋਸ਼ੀ ਇਹਦੇ ਵਿੱਚ ਮੰਨੇ ਜਾਂਦੇ ਨੇ?
ਦੇਖੋ, ਜਿਹੜੇ ਜਿਹੜੇ ਸੰਬੰਧਿਤ ਇਹਦੇ ਨਾਲ ਅਧਿਕਾਰੀ ਨੇ ਉਹ ਦੋਸ਼ੀ ਨੇ, ਤੇ ਜਿਹੜਾ ਜਿਹੜਾ ਅਧਿਕਾਰੀ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਅਸੀਂ ਉਹਦੇ ਬਕਾਇਦਾ ਖਿਲਾਫ ਸਾਡੇ ਪਰਮਜੀਤ ਪੌਂਪੀ ਜੀ ਨੇ ਉਹਦੀ ਸ਼ਿਕਾਇਤ ਕੀਤੀ ਹੈ, ਉਹ ਸ਼ਿਕਾਇਤ ਤੇ ਅੱਗੇ ਈਓ ਸਾਹਿਬ ਨੇ ਕਾਰਵਾਈ ਕੀਤੀ ਹੈ। ਜੇ ਕੋਈ ਕਾਨੂੰਨੀ ਕਾਰਵਾਈ ਬਣਦੀ ਤੇ ਉਸੇ ਤਹਿਤ ਪਰਚਾ ਹੋਇਆ। ਬਾਕੀ ਤੁਹਾਨੂੰ ਪੌਂਪੀ ਜੀ ਦੱਸਣਗੇ।
ਹਾਂਜੀ ਬੋਲ।
ਸਭ ਤੋਂ ਪਹਿਲਾਂ ਤਾਂ ਜੀ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਇੱਥੇ ਛੋਟੇ ਜਿਹੇ ਸੱਦੇ ਤੇ ਜਿਹੜੀ ਖੰਨੇ ਨਗਰ ਕੌਂਸਲ ਦੇ ਵਿੱਚ ਕਰਪਸ਼ਨ ਹੋਈ ਆ, ਉਹ ਚੀਜ਼ ਨੂੰ ਅਸੀਂ ਤਾਂ ਉਸੇ ਸਥਾਨ ਤੇ ਖੜੇ ਆ, ਉਸੇ ਜਗ੍ਹਾ ਤੇ ਖੜੇ ਆ ਜਿਹੜੀ ਜਗ੍ਹਾ ਤੇ ਕਰਪਸ਼ਨ ਦੇ ਇਲਜ਼ਾਮ ਲੱਗੇ ਨੇ ਤੇ ਵੈਰੀਫਾਈ ਹੋ ਕੇ ਮੰਨ ਲਿਆ ਗਿਆ ਕਿ ਵਾਕਈ ਹੋਈ ਹੈ। ਸਭ ਤੋਂ ਪਹਿਲਾਂ ਤਾਂ ਆਹ ਦੇਖ ਲਓ ਜੀ, ਇਹ ਬੀਰੂ ਕਰਿਆਨੇ ਵਾਲੇ ਗਲੀਏ, ਚਾਹੇ ਕੈਮਰਾ ਘੁਮਾ ਲਓ, ਸ਼ਾਟ ਲੈ ਲਿਓ।
ਉਹ ਤੋਂ ਬਾਅਦ ਇਸ ਗਲੀ ਨੂੰ ਡਿਸਮੈਂਟਲ ਕੀਤਾ ਗਿਆ, ਰੋੜੀ ਪਈ, ਉਹਦੇ ਬਕਾਇਦਾ ਬਿੱਲ ਬਣੇ ਨੇ, ਡਿਸਮੈਂਟਲਿੰਗ ਦਾ ਅਲੱਗ ਬਣਿਆ, ਲਾਲ ਰੋੜੀ ਦਾ ਅਲੱਗ ਬਣਿਆ, ਰੋਡ ਗਲੀਆਂ ਲੱਗੀਆਂ ਨੇ, ਮੇਨ ਹੋਲ ਲੱਗੇ ਆ, ਉਹਦੇ ਬਿੱਲ ਬਣੇ ਨੇ। ਬਿੱਲ ਬਣਨ ਤੋਂ ਬਾਅਦ ਟੋਟਲ ਫਿਗਰ ਬਣ ਗਈ ਤਿੰਨ ਲੱਖ ਸਤਾਰਾਂ ਹਜ਼ਾਰ ਰੁਪਈਆ। ਇਹਨਾਂ ਨੇ ਤਿੰਨ ਲੱਖ ਸਤਾਰਾਂ ਹਜ਼ਾਰ ਰੁਪਈਆ ਜਿਹੜਾ ਨਗਰ ਕੌਂਸਲ ਦਾ ਗਬਨ ਕੀਤਾ। ਉਹ ਗਬਨ ਕਰਨ ਦੇ ਬਾਅਦ ਚ ਆਪਾਂ ਰੋ ਕੇ ਸੱਚੇ ਬਣੀਏ, ਉਹਦਾ ਕੋਈ ਉਹ ਨਹੀਂ। ਜਦੋਂ ਇਹ 'ਤੇ ਕਾਰਵਾਈ ਹੋਣ ਲੱਗੀ, ਸਟਾਰਟ ਹੋਇਆ ਪ੍ਰੋਸੈਸ, ਤਾਂ ਠੇਕੇਦਾਰ ਨੂੰ ਬੁਲਾ ਕੇ ਪੁੱਛਿਆ ਗਿਆ, ਠੇਕੇਦਾਰ ਆਪਣਾ ਹਲਫੀਆ ਬਿਆਨ ਦੇ ਗਿਆ। ਉਹਦੇ ਹਲਫੀਆ ਬਿਆਨ ਦੇ ਵਿੱਚ ਉਹਨੇ ਇਕਰਾਰ ਕੀਤਾ ਕਿ ਮੈਤੋਂ ਮੈਂ ਪੈਸੇ ਕਢਾਏ, ਕਮਲਜੀਤ ਸਿੰਘ ਲੱਦੜ ਤੇ ਇੱਥੇ ਦਾ ਕਾਉਂਸਲਰ ਦੋਹਾਂ ਨੇ ਮੇਰੇ ਤੋਂ ਪੈਸੇ ਲੈ ਲਏ। ਹਲਫੀਆ ਬਿਆਨ ਠੇਕੇਦਾਰ ਦਾ। ਇਹ ਜਿਹੜਾ ਐਫੀਡੇਵਿਟ, ਇਹਨੂੰ ਕੋਈ ਛੋਟੀ ਚੀਜ਼ ਨਹੀਂ ਸਮਝਣੀ ਚਾਹੀਦੀ। ਐਫੀਡੇਵਿਟ ਬਣਿਆ, ਉਹਨੇ ਆਹ ਚੀਜ਼ ਦਿੱਤੀ, ਤਾਂ ਪ੍ਰਧਾਨ ਇਹਦੇ ਵਿੱਚ ਕਸੂਰਵਾਰ ਪਾਇਆ ਗਿਆ। ਇਹਨਾਂ ਦੇ ਪਵਨ ਕੁਮਾਰ।
ਠੇਕੇਦਾਰ ਕੌਣ ਸੀਗਾ? ਠੇਕੇਦਾਰ ਕੌਣ ਸੀ ਇਹ 'ਚ?
ਇਹਨਾਂ ਦੇ ਹੀ ਕਾਉਂਸਲਰ, ਇੱਥੇ ਦੇ ਮੌਜੂਦਾ ਕਾਉਂਸਲਰ, ਪਹਿਲਾਂ ਇੱਕ ਸਟੈਂਡ ਕਲੀਅਰ ਕਰਨਾ, ਇੱਥੇ ਦੇ ਮੌਜੂਦਾ ਕਾਉਂਸਲਰ ਨੇ ਪੁਲਿਸ ਕੰਪਲੇਂਟ ਕੀਤੀ,
ਹੂੰ।
ਉਹਦੀ ਕਾਪੀ ਤੁਹਾਨੂੰ ਮੈਂ ਅਵੇਲੇਬਲ ਕਰਾ ਦੂੰਗਾ ਕਿ ਇਹ ਗਲੀ ਨਹੀਂ ਬਣੀ, ਇਸ ਗਲੀ 'ਚ ਕਰਪਸ਼ਨ ਹੋਈ ਆ। ਪਹਿਲਾਂ ਇਹ ਸਟੈਂਡ ਕਲੀਅਰ ਕਰਨ ਵੀ ਕਾਉਂਸਲਰ ਸਹੀ ਆ, ਪ੍ਰਧਾਨ ਸਹੀ ਆ। ਇਹਨਾਂ ਦਾ ਹੀ ਕਾਉਂਸਲਰ ਸ਼ਿਕਾਇਤ ਕਰਦਾ। ਫੇਰ ਜਿਹੜੀ ਪੁਲਿਸ ਨੂੰ ਪਹਿਲਾਂ ਕੰਪਲੇਂਟ ਦਿੱਤੀ ਗਈ, ਕਿਸੇ ਵੀ ਕੰਪਲੇਂਟ, ਜਿੰਨੀਆਂ ਵੀ ਕੰਪਲੇਂਟ ਫਾਈਲਾਂ ਹੋਈਆਂ ਤੁਸੀਂ ਕਢਾ ਲਿਓ, ਉਹਦੇ ਵਿੱਚ ਉਹਨਾਂ ਨੇ ਕਿਹਾ ਵਿਭਾਗੀ ਜਾਂਚ ਕਰਵਾਓ। ਜਦੋਂ ਵਿਭਾਗੀ ਜਾਂਚ ਹੋ ਗਈ, ਜਾਂਚ ਦੇ ਵਿੱਚ ਪਾਇਆ ਗਿਆ ਕਿ ਜੀ ਇਸ ਚੀਜ਼ ਦੀ ਉਰੇ ਕਰਪਸ਼ਨ ਹੋਈ ਆ। ਕਰਪਸ਼ਨ ਹੋਣ ਦੇ ਨਾਲ ਜਿਹੜੇ ਜ਼ਿੰਮੇਵਾਰ ਅਫਸਰ ਸੀਗੇ ਉਹ ਲੈ ਲਿੱਤੇ ਗਏ। ਉਹ ਤੋਂ ਬਾਅਦ ਜਿਹੜਾ ਹਾਈ ਕੋਰਟ ਵੱਲੋਂ ਆਰਡਰ ਹੋਇਆ, ਹਾਈ ਕੋਰਟ ਦੇ ਵਿੱਚੋਂ ਕੋਈ ਸਟੇ ਨਹੀਂ ਮਿਲੀ, ਕੋਈ ਕੁਛ ਨਹੀਂ ਹੋਇਆ। ਆਰਡਰ ਦੀਆਂ ਕਾਪੀਆਂ ਸਾਰਿਆਂ ਕੋਲ ਨੇ। ਪੱਚੀ ਤਰੀਕ ਨੂੰ ਜਵਾਬ ਮੰਗਿਆ ਉਹਦਾ। ਅਸੀਂ ਜਿਹੜਾ ਨਗਰ ਕੌਂਸਲ ਵੱਲੋਂ, ਮੇਰੇ ਵੱਲੋਂ ਕੰਪਲੇਂਟ ਸੀ, ਮੈਂ ਵੀ ਪਾਰਟੀ ਆ, ਉਹਦਾ ਜਿਹੜਾ ਜਵਾਬ ਆ ਫਾਈਲ ਕੀਤਾ ਜਾਊਗਾ, ਮਾਨਯੋਗ ਹਾਈ ਕੋਰਟ ਜਾਇਆ ਜਾਊਗਾ। ਹਾਈ ਨਿਆਂ ਦੇ ਵਿੱਚ ਸਾਡਾ ਸਾਰਿਆਂ ਦੀ ਪੂਰੀ ਵਿਸ਼ਵਾਸ ਆ, ਮੰਨਦੇ ਆ ਤੇ ਸਾਨੂੰ ਉਮੀਦ ਆ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ। ਇਸ ਦੀ ਜਦੋਂ ਇਸ ਕੇਸ ਨੇ ਚੱਲਣਾ ਤਾਂ ਇਹਨੂੰ ਸੌ ਪਰਸੈਂਟ ਇਸ ਕੇਸ ਦੇ ਵਿੱਚ ਸਜ਼ਾ ਹੋਣੀ ਹੈ, ਇਹਨੇ ਗਬਨ ਕੀਤਾ। ਮੈਂ ਪੰਜਾਬ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ, ਇਹਦੀ ਤੇ ਇਹਦੇ ਰਿਸ਼ਤੇਦਾਰਾਂ ਦੀ ਪ੍ਰਧਾਨ ਬਣਨ ਤੋਂ ਪਹਿਲਾਂ ਤੇ ਪ੍ਰਧਾਨ ਬਣਨ ਤੋਂ ਬਾਅਦ ਇਹਦੇ ਕੋਲ ਜਿੰਨੀ ਚੱਲ ਚੱਲ ਜਾਇਦਾਦ ਆ, ਉਹਦੀ ਅਸੀਂ ਬੇਨਤੀ ਕਰਾਂਗੇ, ਅਸੀਂ ਜਾਵਾਂਗੇ ਵੀ ਉਹਦੀ ਜਾਂਚ ਕਰਾਈ ਜਾਵੇ। ਜੋ ਸਾਡੇ ਸੁਣਨ ਦੇ ਵਿੱਚ ਆਇਆ, ਬੇਸ਼ੁਮਾਰ ਦੌਲਤ ਇਕੱਠੀ ਹੋਈ ਆ ਨਗਰ ਕੌਂਸਲ ਨਾਲ, ਇਹੋ ਜਿਹੇ ਪਤਾ ਨਹੀਂ ਕਿੰਨੇ ਘਪਲੇ ਕਰ ਕਰ।
ਜਿਵੇਂ ਤੇ ਅੱਜ ਹਾਈ ਕੋਰਟ ਦੀ ਸਟੇ ਉਹਨਾਂ ਨੇ ਕਿਹਾ।
ਹਾਈ ਕੋਰਟ ਦੀ ਸਟੇ ਨਹੀਂ ਜੀ, ਤੁਸੀਂ ਆਰਡਰ ਪੜ੍ਹ ਲਓ।
ਅੱਛਾ ਜੀ।
ਉਹਨਾਂ ਨੇ ਚੌਵੀ ਤਰੀਕ ਤੱਕ ਕਿਹਾ ਵੀ ਇਹਨਾਂ ਤੇ ਕੋਈ ਬਲਪੂਰਵਕ ਕੁਝ ਵੀ ਤੁਸੀਂ ਯੂਜ਼ ਨਹੀਂ ਕਰਨਾ, ਕੋਈ ਪੁਲਿਸ ਧੱਕੇਸ਼ਾਹੀ ਨਾ ਕਰੇ।
ਹੂੰ।
ਪੱਚੀ ਤਰੀਕ ਨੂੰ ਪੁਲਿਸ ਆਵੇ, ਸਾਨੂੰ ਆਪਣਾ ਜਵਾਬ ਦੇਵੇ। ਉਹਦੇ ਵਿੱਚ ਅਸੀਂ ਵੀ ਪਾਰਟੀਆਂ, ਅਸੀਂ ਵੀ ਜਾਵਾਂਗੇ, ਆਪਣੇ ਵੱਲੋਂ ਅਸੀਂ ਵੀ ਦੇਵਾਂਗੇ, ਪੁਲਿਸ ਨੇ ਵੀ ਦੇਣਾ।
ਪੁਰਸਕਾਰ ਹੋਏ।
ਉਹ ਤੋਂ ਬਾਅਦ ਕੋਰਟ ਨੇ ਡਿਸਾਈਡ ਕਰਨਾ। ਤੁਹਾਨੂੰ ਟੋਟਲ ਗੁੰਮਰਾਹ ਕਰ ਰਿਹਾ ਜੀ, ਤੁਸੀਂ ਕੋਲ ਆਰਡਰ ਨੇ, ਤੁਸੀਂ ਆਪ ਸਿਆਣੇ
ਅ।
ਅੱਛਾ, ਇੱਕ ਹੋਰ ਇੱਕ ਨਾ ਪ੍ਰਧਾਨ ਦਾ ਕਹਿਣਾ ਸੀ ਕਿ ਮੇਰੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਪਹਿਲਾਂ ਕਿ ਮੈਂ ਕ- ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਆਵਾਂ, ਇਸ ਕਰਕੇ ਮੇਰੇ ਤੇ ਪ੍ਰੈਸ਼ਰ ਪੈ ਰਿਹਾ।
ਇੱਕ ਕੋਟਲੀ ਸਾਹਿਬ।
ਉਹ ਨਹੀਂ ਜੀ, ਫਾਲਸ ਫਾਲ
ਦੂਜਾ ਮੈਂ ਦਲਿਤ ਪਰਿਵਾਰ ਨਾਲ ਤਾਲੁਕ ਰੱਖਦਾ, ਗਰੀਬ ਪਰਿਵਾਰ ਤੋਂ ਹਾਂ।
ਉਹ ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ ਜੀ। ਪਹਿਲਾਂ ਤਾਂ ਨੰਬਰ ਇੱਕ ਜਿਹੜੀ ਗੱਲ ਆ, ਉਹ ਤਾਂ ਬਹੁਤ ਮਿੰਨਤਾਂ ਕੀਤੀਆਂ ਉਹਨਾਂ ਨੇ, ਮੈਨੂੰ ਪਾਰਟੀ 'ਚ ਲੈ ਲਓ।
ਸਰ ਭਗਵੰਤ ਸਿੰਘ ਮਾਨ ਜੀ ਦੀ, ਸੋਹਣ ਸਾਹਿਬ ਦੀ ਸੋਚ ਹੈ ਵੀ ਮੈਂ ਤਾਂ ਜਿੰਨੇ ਸਾਫ ਸੁਥਰੇ ਵਧੀਆ ਅਕਸ ਵਾਲੇ ਬੰਦੇ ਨੇ ਮੈਂ ਉਹ ਲੈਣੇ ਨੇ। ਉਹ ਤੋਂ ਬਹੁਤ ਦੇਰ ਦਾ ਮਿੰਨਤਾਂ ਕਰ ਰਿਹਾ, ਜਦੋਂ ਹੱਥ ਨਾ ਪਹੁੰਚੇ ਥੂ ਘੋੜੀ, ਉਹੀ ਜੀ ਕੋਈ ਗੱਲ ਨਹੀਂ। ਜਿਹੜੀ ਐਸੀ ਭਾਈਚਾਰੇ ਵਾਲੀ ਆ, ਸੁਖਮਨਜੀਤ ਜੀ ਨੇ, ਸਾਡੇ ਹੋਰ ਕਾਉਂਸਲਰ ਭਾਈ ਸਾਹਿਬ ਨੇ, ਜਿੰਨੇ ਨੇ, ਕਦੇ ਕੋਈ ਇਹੀ ਜੀ ਗੱਲ ਨਹੀਂ। ਇਹ ਤਾਂ ਇੱਕ ਜਾਣ ਕੇ ਕੁਝ ਬੰਦਿਆਂ ਨੂੰ ਆਦਤ ਹੁੰਦੀ ਆ ਕਿ ਇਹੋ ਜਿਹੇ ਸਮਾਜ ਦੇ ਵਿੱਚ ਦਰਾਰਾਂ ਪਾਈਆਂ ਜਾਣ।
ਕਰੀ ਆ।
ਹੂੰ।
ਮੈਂ ਮੁੱਦਾ ਇਹ ਦੋ ਸਾਲ ਦਾ ਉਠਾ ਰਿਹਾ।
ਅੱਛਾ।
ਜਦੇ ਮੈਨੂੰ ਇਸ ਬਾਰੇ ਮੈਂ ਮੇਰੀ ਮਿਸਿਜ ਨੇ ਇੱਥੋਂ ਚੋਣ ਲੜੀ ਆ, ਮੈਂ ਇੱਥੇ ਨਿਗਾਹ ਰੱਖਦਾ ਪੂਰੀ।
ਹੂੰ।
ਜਦ ਮੈਨੂੰ ਪਤਾ ਲੱਗਿਆ ਸੀ ਵੀ ਇਹ ਗਲੀ ਬਿਨਾਂ ਕੰਮ ਕੀਤੇ ਕਾਗਜ਼ਾਂ ਦੇ ਵਿੱਚ ਬਣ ਗਈ, ਮੈਂ ਇਹਦੀ ਆਰਟੀਆਈ ਲਈ। ਉਹ ਆਰਟੀਆਈ ਲੈਣ ਤੋਂ ਬਾਅਦ ਹੀ ਜਿਹੜਾ ਉਹ ਉਰੇ ਦਾ ਕਾਉਂਸਲਰ ਆ, ਕਿਉਂਕਿ ਠੱਗੀ ਉਹਦੀ ਸੀ, ਉਹਨੇ ਇੱਕ ਫੋਕੀ ਜੀ ਐਪਲੀਕੇਸ਼ਨ ਦੇ ਕੇ ਉਹਨੂੰ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਥਾਣੇ ਦੇ ਵਿੱਚ ਐਪਲੀਕੇਸ਼ਨ ਦੇ ਕੇ ਉਹਨੂੰ ਵਾਪਸ ਲੈ ਲਿਆ। ਤੇ ਜਿਹੜੀ ਹਰਿੰਦਰ ਹਰਜਿੰਦਰ ਸਿੰਘ ਡੀਐਸਪੀ ਕੋਲ ਦਰਖਾਸਤ ਸੀ, ਉਹ ਵੀ ਮੇਰੀ ਦਿੱਤੀ ਹੋਈ ਦਰਖਾਸਤ ਸੀ।
ਅੱਛਾ।
ਉਸ ਵੇਲੇ ਉਹ ਵੀ ਚਲੋ ਅ- ਅਸੀਂ ਤਾਂ ਪੈਸਾ ਇਹਦੇ ਤੇ ਖਰਚਣਾ ਕੀ ਸੀ, ਨਾ ਅਸੀਂ ਕਰਪਸ਼ਨ ਕਰਦੇ ਹਾਂ, ਨਾ ਇਹ ਜੀ ਤੇ ਪੈਸੇ ਖਰਚਦੇ ਹਾਂ। ਕਿਸੇ ਨੇ ਅਪਰੋਚ ਕਰਕੇ, ਕਾਉਂਸਲਰ ਨੇ ਉਰੇ ਦੇ ਨੇ, ਕਿਸੇ ਨੇ ਕੁਛ ਆਪਣੇ ਪੈਸੇ ਪੂਸੇ ਦੇ ਕੇ ਉਦੋਂ ਗੋਲਮੋਲ ਜੀ ਰਿਪੋਰਟ ਬਣਵਾ ਲਈ ਸੀ।
ਅੱਛਾ।
ਉਦੋਂ ਬਾਅਦ ਇਹ ਭ- ਭਖਦਾ ਰਿਹਾ ਮੁੱਦਾ। ਚਲੋ ਹਾਈ ਕੋਰਟ ਨੇ ਕੋਈ ਵੀ ਅਰੈਸਟ ਕਰਤੀ ਉਹਦੀ ਮਹੀਨੇ ਵਾਸਤੇ ਪ੍ਰਧਾਨ ਦੀ। ਚਲੋ ਮਾਨਯੋਗ ਹਾਈ ਕੋਰਟ ਆ, ਜਿਹੜਾ ਕੁਝ ਉਹਨੂੰ ਠੀਕ ਲੱਗਿਆ ਉਹਨੇ ਕੀਤਾ।
ਹੂੰ।
ਪਰ ਅਰੈਸਟ ਸਟੇ ਹੋਣ ਨਾਲ ਇਹ ਥੋੜਾ ਵੀ ਇਹ ਘਪਲਾ ਖਤਮ ਹੋ ਜਾਊਗਾ। ਜਿਹੜੀ ਪੁਲਿਸ ਨੇ ਹੁਣ ਵੀ ਪਰਚਾ ਦਿੱਤਾ, ਉਹਦੇ ਵਿੱਚ ਵੀ ਬਹੁਤ ਖਾਮੀਆਂ ਨੇ।
ਅੱਛਾ।
ਜਿਹੜਾ ਐਫੀਡੈਵਿਟ ਆ, ਐਫੀਡੈਵਿਟ ਵੀ ਠੇਕੇਦਾਰ ਤੋਂ ਮੈਂ ਲਿਆ ਸੀ।
ਹੂੰ।
ਐਫੀਡੈਵਿਟ ਵੀ ਮੇਰੇ ਕੋਲ ਆ, ਅਸਲ ਐਫੀਡੈਵਿਟ ਆ ਜੀ। ਐਫੀਡੈਵਿਟ ਦੇ ਵਿੱਚ ਉਹਨੇ ਸਾਫ਼ ਕਿਹਾ ਵੀ ਕਾਉਂਸਲਰ ਤੇ ਕਾਉਂਸਲਰ ਦੀ ਘਰ ਵਾਲੀ ਮੈਨੂੰ ਘਰੋਂ ਲੈ ਕੇ ਕਾਰ ਦੇ ਵਿੱਚ ਬਿਠਾ ਕੇ ਪ੍ਰਧਾਨ ਕੋ ਗਏ ਨੇ। ਉੱਥੋਂ ਉਹਨਾਂ ਨੇ ਉਹ ਬਿੱਲ ਬਣਵਾ ਕੇ ਮੈਨੂੰ ਚੈੱਕ ਦੇ ਕੇ ਮੇਰੇ ਤੋਂ ਪੈਸੇ ਲਏ ਨੇ, ਸਾਫ਼ ਹੈ।
ਹਾਂਜੀ। ਹੂੰ।
ਪੁਲਿਸ ਨੇ ਹੁਣ ਵੀ ਗੋਲ ਮੋਲ ਕਰਨ ਦੀ ਕਾਉਂਸਲਰ ਤੇ ਉਹਦੀ ਘਰ ਵਾਲੀ ਨੂੰ ਬਾਹਰ ਰੱਖਿਆ ਇਹਦੇ ਵਿੱਚ।
ਹੂੰ।
ਇਹ ਵੀ ਇੱਕ ਬਹੁਤ ਵੱਡੀ ਵਜ੍ਹਾ ਜਿਹੜਾ ਇੱਕ ਮਹੀਨੇ ਦੀ ਡਿਲੇ ਹੋਈ ਹੈ ਇਹਦੇ ਵਿੱਚ, ਜਿਹੜਾ ਉਹਦਾ ਨਾਂ ਵਿੱਚ ਨਹੀਂ ਰੱਖਿਆ, ਕਿਉਂਕਿ ਉਹ ਨਾਂ ਤਾਂ ਵਿੱਚ ਆਉਣਾ ਹੀ ਆਉਣਾ ਜਦ ਐਫੀਡੈਵਿਟ ਦੇ ਵਿੱਚ ਨਾਂ ਆ, ਐਫ ਆਈ ਆਰ ਦੇ ਵਿੱਚ ਵੀ ਉਹਦੇ ਬਿਆਨਾਂ ਦੇ ਵਿੱਚ ਉਹ ਨਾਂ ਆ ਜਿਹੜਾ ਐਫੀਡੈਵਿਟ ਲਿਖਿਆ ਹੋਇਆ।
ਦੁਬਾਰਾ ਫਿਰ ਤੁਸੀਂ ਇਹ ਕਰੋਗੇ ਕੌਂਸਲਰ ਦੀ ਘਰ ਵਾਲੀ ਤੇ
ਨਹੀਂ, ਮੈਂ ਕੋਰਟ 'ਚ ਜਾਊਂਗਾ ਜੀ, ਮੈਂ ਕੋਰਟ 'ਚ ਜਾਊਂਗਾ ਜੀ।
ਅੱਛਾ।
ਮੈਂ ਇਹਦਾ ਕ- ਖਹਿੜਾ ਥੋੜਾ ਛੱਡੂੰਗਾ। ਜਿਹਦਾ ਠੱਗੀ ਲਾਈ ਆ ਉਹ ਬੰਦੇ ਨੂੰ ਬਾਹਰ ਥੋੜਾ ਛੱਡਾਂਗੇ ਅਸੀਂ, ਚਾਹੇ ਕੋਈ ਉਹਦੀ ਮਦਦ ਕਰੇ ਚਾਹੇ ਨਾ ਕਰੇ, ਉਹਨੂੰ ਵਿੱਚ ਵਿੱਚ ਲੈ ਕੇ ਆਵਾਂਗੇ, ਪ੍ਰਧਾਨ ਨੂੰ ਵੀ ਵਿੱਚ ਲੈ। ਹੁਣ ਈਓ ਸਾਹਿਬ ਦੀ ਗੱਲ ਕਰਦੇ, ਈਓ ਸਾਹਿਬ ਕੋਲ ਦਸ ਕਮੇਟੀਆਂ ਨੇ ਜੀ।
ਹੂੰ।
ਉਸ ਵੇਲੇ ਉਹਨਾਂ ਕੋਲ ਚਾਰ ਕਮੇਟੀਆਂ ਦਾ ਚਾਰਜ ਸੀ, ਉਹਨਾਂ ਦੇ ਕਾਊਂਟਰ ਸਾਈਨ ਨੇ, ਉਹ ਉਸ ਫੇਸ ਤੇ ਵੀ ਕਰ ਦਿੰਦੇ ਨੇ। ਜਿਹੜੇ ਨਿਗਰਾਨ ਲਾਏ ਨੇ ਕਮੇਟੀ ਦੇ ਉੱਤੇ ਅਫਸਰ ਤਾਂ ਇਹ ਠੱਗੀਆਂ ਹੀ ਕਰੀ ਜਾਣਗੇ ਜੀ। ਜਿਹੜੇ ਥੱਲੇ ਲੈਵਲ ਦੇ ਅਫਸਰ ਨੇ ਫਿਰ ਤਾਂ ਉਹ ਠੱਗੀਆਂ ਹੀ ਕਰੀ ਜਾਣਗੇ ਜੇ ਪ੍ਰਧਾਨ ਨੇ ਗੌਰ ਨਹੀਂ ਰੱਖਣੀ ਜੀ। ਪ੍ਰਧਾਨ ਕੋਲ ਇੱਕ ਅਥਾਰਟੀ ਆ ਸੈਨਾ ਦੀ, ਉਹ ਅਥਾਰਟੀ ਕਾਹਦੇ ਵਾਸਤੇ ਆ? ਬਾਕੀ ਗੁਰਕੀਰਤ ਜੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਨੇ ਬਹੁਤ ਆਪਣੇ ਆਪ ਨੂੰ ਸ਼ਰੀਫ ਹੋਣ ਦਾ ਜੋ ਨਾਟਕ ਕੀਤਾ ਵੀ ਧੱਕਾ ਕਰ ਰਹੀ ਆ ਸਰਕਾਰ। ਹੁਣੇ ਤੁਹਾਡੇ ਸਾਹਮਣੇ ਦੋ ਨੰਬਰ ਵਾਰਡ 'ਚ ਚੋਣ ਹੋ ਰਹੀ ਹੈ, ਉੱਥੇ ਕਿਸੇ ਵੀ ਕੈਂਡੀਡੇਟ ਦੇ ਕਾਗਜ਼ ਨਹੀਂ ਰਿਜੈਕਟ ਹੋਏ।
ਹੂੰ।
ਬਹੁਤ ਇਹਨਾਂ ਨੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਕਈਆਂ ਨੇ ਆਪਣੇ ਕੈਂਡੀਡੇਟਾਂ ਦੇ ਕਾਗਜ਼ ਰਿਜੈਕਟ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਕਰਾਈਏ ਤੇ ਸਰਕਾਰ ਦੇ ਗਲ ਪਈਏ।
ਹੂੰ
ਕਿਸੇ ਦੇ ਕਾਗਜ਼ ਨਹੀਂ ਰਿਜੈਕਟ ਹੋਏ। ਧੱਕਾ ਇਹ ਹੁੰਦਾ ਵੀ ਕਾਗਜ਼ ਰਿਜੈਕਟ ਹੋ ਗਏ ਕਿਸੇ ਦੇ, ਧੱਕੇ ਨਾਲ ਰਿਜੈਕਟ ਹੋ ਗਏ। ਪੇਸ ਪੂਰਾ ਪੀਸਫੁਲੀ ਉੱਥੇ ਇਲੈਕਸ਼ਨ ਚੱਲ ਰਿਹਾ। ਦੋ ਹਜ਼ਾਰ ਇੱਕੀ ਦੇ ਵਿੱਚ ਕੌਂਸਲ ਦਾ ਇਲੈਕਸ਼ਨ ਖੰਨੇ ਵੀ ਹੋ ਕੇ ਗਿਆ। ਤੁਸੀਂ ਉਸ ਵੇਲੇ ਆਪੋਜੀਸ਼ਨ ਦੇ ਮੈਂਬਰਾਂ ਤੋਂ ਪੁੱਛੋ ਸਹੀ, ਇਹਨਾਂ ਨੇ ਕਿੱਡਾ ਵੱਡਾ ਧੱਕਾ ਕੀਤਾ ਕੋਟਲੀ ਦੀ ਅਗਵਾਈ ਦੇ ਵਿੱਚ। ਮੇਰੇ ਨਾਲ ਕਿੱਡਾ ਧੱਕਾ ਹੋਇਆ। ਮੇਰੇ ਪਰਿਵਾਰ ਦੇ ਮੇਰੇ ਪੰਜਾਹ ਬੰਦੇ ਪੁਲਿਸ ਦੇ ਅੰਦਰ ਵਾੜ ਕੇ, ਐਸਪੀ, ਦੋ ਡੀਐਸਪੀ, ਤਿੰਨ ਐਸਐਚਓ ਵਾੜ ਕੇ ਅੰਦਰ ਮੇਰੇ ਕੁੱਟਮਾਰ ਕੀਤੀ ਸੀ, ਸਾਡੇ ਤੇ ਪਰਚਾ ਦੇ ਕੇ ਅੰਦਰ ਦੇਣ ਦੀ ਕੋਸ਼ਿਸ਼ ਕੀਤੀ। ਸਾਨੂੰ ਤਿੰਨ ਘੰਟੇ ਬੂਥਾਂ ਤੇ ਨਹੀਂ ਆਉਣ ਦਿੱਤਾ ਸਵੇਰੇ। ਧੱਕਾ ਉਹਨੂੰ ਧੱਕਾ ਕਹਿੰਦੇ ਨੇ, ਇਹਨੂੰ ਧੱਕਾ ਨਹੀਂ ਕਹਿੰਦੇ। ਇਹਨਾਂ ਨੇ ਲੁੱਟੀਆਂ ਨੇ ਇਲੈਕਸ਼ਨਾਂ, ਹੁਣ ਲੋਕ ਇਹਨਾਂ ਨੂੰ ਜਵਾਬ ਦੇ ਰਹੇ ਨੇ। ਸਾਰਿਆਂ ਨਾਲੋਂ ਵੱਡਾ ਜਿਹੜਾ ਧੱਕਾ ਖੰਨੇ ਦੇ ਵਿੱਚ ਧੱਕੇ ਦੀ ਪਿਰਤ ਪਾਈ ਆ, ਸਰਦਾਰ ਗੁਰਕੀਰਤ ਸਿੰਘ ਕੋਟਲੀ ਨੇ ਪਾਈ ਆ। ਇਹਦੇ ਨਾਲ ਜਿਹੜੀ ਜੁੰਡਲੀ ਹੁਣ ਕੋਈ ਸਮਰਾਲੇ ਬੈਠਾ, ਕੋਈ ਕਿਤੇ ਬੈਠਾ, ਉਹ ਸਾਰੀ ਜੁੰਡਲੀ ਨੇ ਇਕੱਠੇ ਹੋ ਕੇ ਇਹ ਪਿਰਤ ਪਾਈ ਆ। ਸਰਦਾਰ ਤਰਨਪ੍ਰੀਤ ਸਿੰਘ ਸੌਂਦ ਇੱਕ ਸ਼ਰੀਫ ਬੰਦੇ ਨੇ, ਉਹ ਇਮਾਨਦਾਰੀ ਤੇ ਆਪਣਾ ਕੰਮ ਕਰਦੇ ਨੇ, ਉਹ ਕੋਈ ਧੱਕੇ ਵੱਲ ਨੂੰ ਨਹੀਂ ਜਾ ਰਹੇ। ਧੱਕਾ ਇਹਨਾਂ ਨੇ ਕੀਤਾ। ਹੁਣ ਇਹ ਜਿਹੜਾ ਇਹ ਕਰਪਸ਼ਨ ਪਿਛਲੇ ਪੰਜਾਹ ਸਾਲ ਤੋਂ ਕਰਦੇ ਆ ਰਹੇ ਨੇ ਕਾਂਗਰਸ ਵਾਲੇ। ਇੱਕ ਵਾਰ ਕੌਂਸਲ ਦੇ ਉੱਤੇ ਅਕਾਲੀ ਦਲ ਦਾ ਕਬਜ਼ਾ ਹੋਇਆ, ਨਹੀਂ ਹਰੇਕ ਵਾਰ ਕਾਂਗਰਸ ਹੀ ਉੱਥੇ ਕਾਬਜ਼ ਰਹੀ ਹੈ। ਜੋ ਹਾਲਾਤ ਖੰਨੇ ਦੇ ਨੇ, ਉਹ ਸਾਰੀ ਦੇਣ ਕਾਂਗਰਸ ਦੀ ਹੈ। ਹੁਣ ਇਹ ਤੜਫਦੇ ਨੇ ਜੇ ਕਰਪਸ਼ਨ ਨੂੰ ਫੜਿਆ ਜਾ ਰਿਹਾ। ਇਹ ਕਰਪਸ਼ਨ ਨਹੀਂ ਤਾਂ ਹੋਰ ਕੀ ਹੈ ਜੀ? ਇਹਦਾ ਕੌਣ ਜ਼ਿੰਮੇਵਾਰ ਆ?